ਜਿਸ ਕੋ ਬਿਸਰੈ ਪ੍ਰਾਨ ਪਤਿ ਦਾਤਾ, ਸੋਈ ਗਨੋ ਅਭਾਗਾ। ਚਰਨ ਕਮਲ ਜਾ ਕਾ ਮਨ ਰਾਗਿਓ, ਅਮੈ ਸਰੋਬਰ ਪਾਰ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਸੇਜ ਗਿਆ ਸਭ ਤਨ ਤੇ, ਆਲਸ ਸੇਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਪ੍ਰੀਤਮ ਸਿਉ ਮਨ ਲਾਗਾ।
ਤੇਰਾ ਜਨ ਰਾਮ ਨਾਮ ਰੰਗ ਜਾਗਾ। ਤੇਰਾ ਜਨ ਰਾਮ ਰੰਗ ਜਾਗਾ। ਜਿਸ ਕੋ ਬਿਸਰੇ ਪ੍ਰਾਨ ਪਤ ਦਾਤਾ, ਜਿਸ ਕੋ ਬਿਸਰੇ ਪ੍ਰਾਨ ਪਤ ਦਾਤਾ, ਸੋਈ ਗਇਓ ਅਭਾਗਾ, ਸੋਈ ਗਇਓ ਅਭਾਗਾ। ਚਰਨ ਕਮਲ ਜਾ ਕਾ ਮਨ ਰਾਜਿਓ, ਚਰਨ ਕਮਲ ਜਾ ਕਾ ਮਨ ਰਾਜਿਓ, ਚਰਨ ਕਮਲ ਜਾ ਕਾ ਮਨ ਰਾਜਿਓ, ਕਮਲ ਜਾ ਕਾ ਮਨ ਰਾਜਿਓ, ਅਮੈ ਸਰੋਵਰ ਪਾਗਾ, ਅਮੈ ਸਰੋਵਰ ਪਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ, ਤੇਰਾ ਜਨ ਰਾਮ ਨਾਮ ਰੰਗ ਜਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ, ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛੇਦ ਗਿਆ ਸਭ ਤਨ ਆਲਸ ਛੇਦ ਗਿਆ ਸਭ ਤਨ। ਪ੍ਰੀਤਮ ਸਿਉ ਮਨ ਲਾਗਾ, ਪ੍ਰੀਤਮ ਸਿਉ ਮਨ ਲਾਗਾ। ਤੇਰਾ ਜਨ ਰਾਮ ਰਾਮ ਰੰਗ ਜਾਗਾ, ਤੇਰਾ ਜਨ ਰਾਮ ਨਾਮ ਰੰਗ ਜਾਗਾ। ਜਹ ਜਹ ਪੇਖੋ ਤਹ ਨਾਰਾਇਣ, ਜਹ ਜਹ ਪੇਖੋ ਤਹ ਨਾਰਾਇਣ, ਜਹ ਜਹ ਪੇਖੋ ਤਹ ਨਾਰਾਇਣ, ਜਹ ਜਹ ਪੇਖੋ ਤਹ ਨਾਰਾਇਣ। ਸਗਲ ਘਟਾ ਮੇ ਧਾਗਾ, ਸਗਲ ਧਾਗਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਨਾਮ ਉਦਕ ਪੀਵਤ ਜਨ ਨਾਨਕ, ਨਾਮ ਉਦਕ ਪੀਵਤ ਜਨ ਨਾਨਕ, ਨਾਮ ਉਦਕ ਪੀਵਤ ਜਨ ਨਾਨਕ। ਤਿਆਗੈ ਸਭ ਅਨੁਰਾਗਾ, ਤਿਆਗੈ ਸਭ ਅਨੁਰਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ, ਤੇਰਾ ਜਨ ਰਾਮ ਨਾਮ ਰੰਗ ਜਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛੇਜ ਗਿਆ ਸਭ ਤਨ ਤੇ, ਆਲਸ ਛੇਜ ਗਿਆ ਸਭ ਤਨ ਤੇ। ਪ੍ਰੀਤਮ ਸਿਉ ਮਨ ਲਾਗਾ, ਪ੍ਰੀਤਮ ਸਿਉ ਮਨ ਲਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। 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 ਰਾਮ ਨਾਮ ਰੰਗ ਜਾਗਾ। ਗੁਰੂ ਸਰੂਪ ਸਾਧ ਸੰਗਤ ਜੀ, ਅੱਜ ਦਾ ਜੋ ਪਵਿੱਤਰ ਹੁਕਮਨਾਮਾ ਹੈ, ਧਨਾਸਰੀ ਮਹੱਲਾ ਪੰਜਵਾਂ, ਦੋ ਪਾਸਿਆਂ ਦੀ ਗੱਲ ਕੀਤੀ ਹੈ ਗੁਰੂ ਸਾਹਿਬ ਨੇ। ਇੱਕ ਤਾਂ ਉਹ ਜੋ ਪ੍ਰਭੂ ਦੇ ਨਾਮ ਤੋਂ ਅਲੱਗ ਨੇ, ਜਿਨ੍ਹਾਂ ਨੇ ਪ੍ਰਭੂ ਦੇ ਨਾਮ ਨੂੰ ਵਿਸਾਰਿਆ ਹੋਇਆ ਹੈ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ ਕਿ ਉਹ ਅਭਾਗੇ ਨੇ। ਤੇ ਦੂਸਰੇ ਪਾਸੇ ਉਹ ਨੇ ਜਿਨ੍ਹਾਂ ਦਾ ਮਨ ਉਸ ਪ੍ਰਭੂ ਦੇ ਚਰਨਾਂ ਕਮਲਾਂ ਦੇ ਵਿੱਚ ਰੰਗਿਆ ਹੋਇਆ ਹੈ।
ਔਰ ਜਿਨ੍ਹਾਂ ਦਾ ਮਨ ਗੁਰੂ ਦੇ ਉਪਦੇਸ਼ ਚਰਨਾਂ ਵਿੱਚ ਰੰਗਿਆ ਹੋਇਆ ਹੈ, ਮਾਨੋ ਉਹਨਾਂ ਨੇ ਉਸ ਸਰੋਵਰ ਦੀ ਤਲਾਸ਼ ਕਰ ਲਈ, ਸਰੋਵਰ ਨੂੰ ਪਾ ਲਿਆ। ਕਿਹੜਾ ਸਰੋਵਰ? ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ। ਵੈਸੇ ਹੰਸਲੇ ਨੇ ਜਿਨ੍ਹਾਂ ਨੇ ਉਹ ਸਰੋਵਰ ਦੀ ਭਾਲ ਕਰ ਲਈ, ਪਾ ਲਿਆ, ਪਾਗਾ, ਉਹ ਕਿਸਮਤ ਵਾਲੇ ਨੇ। ਤੇ ਜੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਜਿਹੜਾ ਤੇਰਾ ਜਨ ਹੈ ਨਾ, ਉਹ ਹਮੇਸ਼ਾ ਪ੍ਰਭੂ ਦੇ ਨਾਮ ਦੇ ਰੰਗ ਵਿੱਚ ਜਾਗਤ ਰਹਿੰਦਾ ਹੈ। ਭਾਵ ਆਪਣੇ ਆਪ ਦੇ ਉੱਤੇ ਉਹ ਰੰਗ ਚੜ੍ਹਾਈ ਰੱਖਦਾ ਹੈ, ਆਪਣੇ ਮਨ ਦੇ ਉੱਤੇ ਪਹਿਰਾ ਦਿੰਦਾ ਰਹਿੰਦਾ ਹੈ, ਜਾਗਰਤ ਰਹਿੰਦਾ ਹੈ, ਅਵੇਸਲਾ ਨਹੀਂ ਹੁੰਦਾ। ਮਨ ਨੂੰ ਖਾਲੀ ਨਹੀਂ ਜਾਣ ਦਿੰਦਾ, ਮਨ ਨੂੰ ਇਹ ਨਹੀਂ ਆਪਣੀ ਮਰਜ਼ੀ ਨਹੀਂ ਕਰਨ ਦਿੰਦਾ। ਰਾਮ ਨਾਮ ਰੰਗ ਜਾਗਾ। ਲੇਕਿਨ ਕੌਣ? ਤੇਰਾ ਜਨ। ਤੇ ਤੇਰਾ ਜਨ ਕੌਣ ਹੈ? ਕਬੀਰ ਸਾਹਿਬ ਕਹਿੰਦੇ ਨੇ, ਤੇਰਾ ਜਨ ਏਕ ਆਧ ਕੋਈ। ਸਾਰੇ ਨਹੀਂ ਜਨ। ਕੇਦਾਰਾ ਰਾਗ ਦੇ ਵਿੱਚ ਗੁਰੂ ਸਾਹਿਬ ਨੇ, ਕਬੀਰ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਡੈਫੀਨੇਸ਼ਨ ਦਿੱਤੀ ਹੈ ਕਿ ਤੇਰਾ ਜਨ ਕੌਣ ਹੈ, ਕਿਹੜੇ ਜਨ ਦੀ ਇਹ ਗੱਲ ਕਰ ਰਹੇ ਨੇ। ਕਹਿੰਦੇ ਤੇਰਾ ਜਨ ਏਕ ਆਧ ਕੋਈ, ਜਿਹੜੇ ਕੌਣ ਹੈ ਉਹ? ਕਹਿੰਦੇ ਕਾਮ ਕ੍ਰੋਧ ਲੋਭ ਮੋਹ ਵਿਵਰਜਿਤ, ਹਰ ਪਦ ਚੀਨੈ ਸੋਈ। ਇਹਨਾਂ ਵਿਕਾਰਾਂ ਤੋਂ ਉਹ ਪਰੇ ਰਹਿੰਦੇ ਨੇ, ਇਹਨਾਂ ਨੂੰ ਭੈੜਾ ਸਮਝਦੇ ਨੇ, ਇਹਨਾਂ ਦਾ ਸੰਗ ਨਹੀਂ ਕਰਦੇ ਔਰ ਆਪਣੇ ਅੰਦਰ ਆਪਣੀ ਸਥਿਤੀ ਦੀ ਵਾਚ ਕਰਦੇ ਰਹਿੰਦੇ ਨੇ। ਪਹਿਰਾ ਦਿੰਦੇ ਨੇ ਆਪਣੇ ਚਿੱਤ ਦੇ ਉੱਤੇ, ਆਪਣੇ ਮਨ ਦੇ ਉੱਤੇ। ਕੀ ਕਰਦੇ ਨੇ? ਮੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਨ। ਕਬੀਰ ਸਾਹਿਬ ਕਹਿੰਦੇ ਨੇ ਲੱਛਣ ਕੀ ਉਹਨਾਂ ਦੇ? ਕਹਿੰਦੇ ਉਸਤਤ ਨਿੰਦਿਆ ਦੋ ਵਿਵਰਜਿਤ, ਤਜੋ ਮਾਨ ਅਭਿਮਾਨਾ।
ਲੋਹਾ ਕੰਚਨ ਸਮ ਕਰ ਜਾਣੇ, ਤੇ ਮੂਰਤ ਭਗਵਾਨਾ। ਇਹ ਨੇ ਜਨ। ਤੇ ਇੱਥੇ ਪੰਜਵੀਂ ਪਾਤਸ਼ਾਹੀ ਬਖਸ਼ਿਸ਼ ਕੀਤੀ, ਤੇਰਾ ਉਹ ਜਨ ਰਾਮ ਰਾਮ ਦੇ ਰੰਗ ਦੇ ਵਿੱਚ ਹਮੇਸ਼ਾ ਜਾਗਰਤ ਰਹਿੰਦਾ ਹੈ। ਭਾਵ ਕੀ ਹੈ? ਆਪਣੇ ਮਨ ਨੂੰ ਅੱਠੇ ਪਹਿਰ ਉਸ ਪ੍ਰਭੂ ਦੇ ਨਾਮ ਨਾਲ ਜੋੜੀ ਰੱਖਦਾ ਹੈ। ਕਿਸ ਤਰ੍ਹਾਂ? ਕਹਿੰਦੇ, ਮਨ ਪਰਬੋਧੋ ਹੈ ਹਰ ਕੇ ਨਾਇ ਲੈ ਦਿਸਤਾਵਤ। ਸਾਰੇ ਚਾਰੇ ਹਮੇਸ਼ਾ ਇੱਥੇ ਪਹਿਰਾ ਦਿੰਦਾ ਹੈ। ਤੇ ਫਿਰ ਕੀ ਕਹਿੰਦੇ ਨੇ, ਐਸੇ ਜਨਾਂ ਜਿਹੜੇ ਨੂੰ ਇਹਨਾਂ ਨੂੰ ਰੰਗ ਚੜ੍ਹ ਜਾਂਦਾ ਹੈ, ਉਹਨਾਂ ਦੇ ਅੰਦਰੋਂ ਫਿਰ ਇਹ ਆਲਸ ਹਟ ਜਾਂਦਾ ਹੈ। ਨਾਮ ਸਿਮਰਨ ਵਿੱਚ ਉਹਨਾਂ ਦਾ ਚਾਅ ਬਣ ਜਾਂਦਾ ਹੈ। ਅੱਗੇ ਤਾਂ ਪਹਿਲੇ ਪਹਿਲੇ ਜ਼ੋਰ ਲਾ ਲਾ ਕੇ ਮਨ ਨੂੰ ਇੱਧਰ ਲਾਣਾ ਪੈਂਦਾ ਸੀ ਸ਼ੁਰੂ ਸ਼ੁਰੂ, ਲੇਕਿਨ ਹੁਣ ਐਸੇ ਉਹਨਾਂ ਵਿੱਚ ਇੱਕ ਰੰਗ ਚੜ੍ਹ ਜਾਂਦਾ ਹੈ ਕਿ ਉਹਨਾਂ ਅੰਦਰ ਇੱਕ ਉਮਾਹ ਬਣ ਜਾਂਦਾ ਹੈ ਕਿ ਹਮੇਸ਼ਾ ਉਹਨਾਂ ਨੂੰ ਇੱਕ ਲਾਹਾ ਬਣ ਜਾਂਦਾ ਹੈ। ਉਹ ਪ੍ਰਭੂ ਦੇ ਨਾਮ ਦਾ ਨਾਮ ਸਿਮਰਨ ਕਰਦੇ ਰਹਿੰਦੇ ਨੇ। ਆਲਸ ਛੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਮਨ ਗਿੱਝ ਗਿਆ ਪ੍ਰਭੂ ਦੇ ਨਾਮ ਦੇ ਨਾਲ। ਹੁਣ ਉਹਦਾ ਨਾ ਮਨ ਗਿੱਝ ਗਿਆ, ਉਹ ਉੱਠਦਿਆਂ ਬੈਠਦਿਆਂ ਹੁਣ ਉਹਨਾਂ ਦਾ ਮਨ ਅਵੇਸਲੇ ਆਪਣੇ ਆਪ ਦੇ ਵਿੱਚ ਹਰੀ ਹਰੀ, ਰਾਮ ਰਾਮ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ ਹੈ। ਅਜਪਾ ਜਪ ਚੱਲ ਜਾਂਦਾ ਹੈ। ਉਹਨਾਂ ਦੀ ਹਾਲਤ ਹੋ ਜਾਂਦੀ, ਉਹਨਾਂ ਨੂੰ ਹੁਣ ਕੋਸ਼ਿਸ਼ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਇਹ ਅਵਸਥਾ ਦੇ ਗੁਰੂ ਸਾਹਿਬ ਕਹਿੰਦੇ ਨੇ ਲੱਛਣ ਕੀ ਨੇ? ਜਦੋਂ ਇਹ ਅਵਸਥਾ ਬਣ ਜਾਂਦੀ ਹੈ ਨੇ, ਜਿੱਧਰ ਜਿੱਧਰ ਵੀ ਉਹ ਦੇਖਦੇ ਨੇ, ਉਹਨਾਂ ਨੂੰ ਉਹ ਪ੍ਰਭੂ ਹੀ ਨਜ਼ਰ ਆਉਂਦਾ ਹੈ। ਜਹ ਜਹ ਪੇਖੂੰ ਤਾ ਨਾਰਾਇਣ, ਸਗਲ ਘਟਾ ਮੈਂ ਧਾਗਾ। ਕਮਾਲ ਹੈ, ਓਤ ਪੋਤ ਉਹੀ ਨਜ਼ਰ ਆਉਂਦਾ ਹੈ। ਸੁਨ ਸਖੀ ਪੀਓ ਮੈਂ ਜੀਉ ਬਸੇ, ਜੀਉ ਮੈਂ ਬਸੇ ਕੇ ਪੀਓ, ਜੀਉ ਪੀਓ ਬੂਝੇ ਨਹੀਂ, ਜੀ ਮੈਂ ਪੀਓ ਕੇ ਜੀਉ। ਸਗਲ ਮੈਂ ਧਾਗਾ, ਓਤ ਪੋਤ ਹੋਇਆ ਹੈ, ਓਤ ਪੋਤ ਹੋਇਆ ਹੈ। ਨਾਮਦੇਵ ਜੀ ਕਹਿੰਦੇ, ਬਦੋ ਕੀ ਨਾ ਹੋਟ ਮਾਧੋ ਮੋ ਸਿਉ। ਕਹਿੰਦੇ, ਮੇਰੇ ਨਾਲ ਸ਼ਰਤ ਲਗਾ ਲਾ, ਤੇਰਾ ਔਰ ਮੇਰਾ ਖੇਲ ਇਕੱਠਿਆਂ ਦਾ ਹੀ ਹੈ। ਤੂੰ ਕੱਲਾ ਤੇਰਾ ਖੇਡ ਨਹੀਂ ਹੈ, ਮੈਂ ਹੈ ਤੇ ਤੇਰਾ ਖੇਡ ਹੈ। ਸ਼ਰਤ ਲਗਾ ਲਾ, ਕਮਾਲ ਹੈ। ਕਹਿੰਦੇ ਕੀ ਹੈ? ਜਹ ਜਹ ਪੇਖੂੰ ਤਾ ਨਾਰਾਇਣ, ਸਗਲ ਘਟਾ ਮੈਂ ਧਾਗਾ। ਕਹਿੰਦੇ ਉਹ ਇਹ ਅਵਸਥਾ ਕਿਉਂ ਆਈ? ਕਿਉਂਕਿ ਉਹ ਪ੍ਰਭੂ ਦੇ ਨਾਮ ਜਲ ਦਾ ਉਦਕ ਛਕਦੇ ਰਹਿੰਦੇ ਨੇ, ਪੀਂਦੇ ਰਹਿੰਦੇ ਨੇ।
ਪੀਂਦੇ ਰਹਿੰਦੇ ਨੇ। ਝੋਲ ਝੋਲ ਅੰਮ੍ਰਿਤ ਪੀਜੈ। ਵਿਕਾਰਾਂ ਨੂੰ ਹਟਾ ਹਟਾ ਕੇ ਉਹਦੇ ਵਿੱਚੋਂ ਰਸ ਲੈਂਦੇ ਜਾਂਦੇ ਨੇ। ਨਾਮ ਉਦਕ ਪੀਵਤ ਜਨ ਨਾਨਕ। ਤੇ ਉਹਨਾਂ ਦੇ ਦੂਜੇ ਪਾਸੇ ਦੀ ਰੁਚੀ, ਦੂਜੇ ਪਿਆਰ, ਮਾਇਆ ਰੂਪੀ ਸਭ ਪਿਆਰ ਉਹਨਾਂ ਦੇ ਖਤਮ ਹੋ ਜਾਂਦੇ ਨੇ, ਤਿਆਗ ਦਿੰਦੇ ਨੇ, ਤਿਆਗੇ ਜਾਂਦੇ ਨੇ। ਕਿਉਂਕਿ ਇੱਕ ਬਸਤ ਨੇ ਹੀ ਸਾਡੇ ਅੰਦਰ ਸਮਾਣਾ ਹੈ। ਕਹਿੰਦੇ ਨੇ, ਜੇ ਨਾਮ ਰੂਪੀ ਬਸਤ ਹੈ ਤੇ ਦੂਜੀ ਦਾ ਕੋਈ ਟਿਕਾਣਾ ਨਹੀਂ। ਵਸਤੂ ਅੰਦਰ ਵਸਤ ਸਮਾਵੇ, ਜੇ ਦੂਜੀ ਹੋਵੇ ਪਾਸ, ਪਾਸੇ ਹੋਏਗੀ ਤਾਂ। ਹੁਣ ਉਹਨਾਂ ਦੇ ਅੰਦਰ ਨਾਮ ਉਦਤ ਹੀ ਹੈ, ਹੋਰ ਕੁਝ ਨਹੀਂ ਹੈ। ਉੱਥੇ ਜਗ੍ਹਾ ਹੀ ਨਹੀਂ ਹੈ ਹੋਰ ਕਿਸੇ ਪਿਆਰ ਦੀ। ਸੋ ਗੁਰੂ ਕਿਰਪਾ ਕਰੇ, ਸਾਡੀ ਕਿਤੇ ਇਹ ਅਵਸਥਾ ਬਣ ਜਾਏ। ਅਰਦਾਸ ਕਰੀਏ, ਗੁਰਬਾਣੀ ਨਾਲ ਵੱਧ ਤੋਂ ਵੱਧ ਜੁੜਨ ਦੀ ਕੋਸ਼ਿਸ਼ ਕਰੀਏ। ਜੁੜਨਾ ਹੀ ਨਹੀਂ ਹੈ। ਕਹਿੰਦੇ, ਸੁਣ ਸਿੱਖਿਆ ਸਾਦ ਨਾ ਆਇਓ, ਜਿਚਰ ਗੁਰਮੁਖ ਸ਼ਬਦ ਨਾ ਲਾਗੇ। ਸੁਣ ਕੇ ਸਿੱਖ ਏਦਾਂ ਕਹਿੰਦੇ ਕਿ ਸਵਾਦ ਨਹੀਂ ਆਏਗਾ, ਜਿੰਨਾ ਚਿਰ ਗੁਰਮੁਖ ਬਣ ਕੇ ਉਸ ਗੁਰੂ ਦੇ ਪ੍ਰਭੂ ਦੇ ਸ਼ਬਦ ਦੇ ਵਿੱਚ ਤੂੰ ਲੱਗ ਨਹੀਂ ਜਾਂਦਾ, ਉਸ ਦੀ ਵਿਚਾਰ ਵਿੱਚ ਕਿਉਂ ਨਹੀਂ ਆ ਜਾਂਦਾ, ਉਸ ਨੂੰ ਆਪਣੀ ਸੋਚ ਮੰਡਲ ਵਿੱਚ ਬਿਠਾ, ਤਾਂ ਕਿ ਗੁਰੂ ਕਿਰਪਾ ਕਰੇ ਸਾਰਿਆਂ ਤੇ, ਸਾਡੇ ਅੰਦਰ ਵੀ ਇਹ ਰੰਗ ਚੜ੍ਹ ਜਾਏ, ਤਾਂ ਜੋ ਸਾਡੇ ਦੂਜੇ ਜਿਹੜੇ ਪਿਆਰ ਨੇ ਉਹ ਸਾਡੇ ਅੰਦਰ ਤਿਆਗੇ ਜਾ ਸਕਣ। ਗੁਰਬਾਣੀ ਅਥਾਹ ਹੈ, ਗੁਰੂ ਸਰੂਪ ਸਾਧ ਸੰਗਤ, ਰਸ ਭਿੰਨਣੀ ਹੈ, ਰਸਮਈ ਹੈ। ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।